ਹਰਮੀਤ ਸਿੰਘ, ਜੈ ਸਿੰਘ ਅਤੇ ਕੁਲਵੰਤ ਕੌਰ ਦਾ ਇਕਲੌਤਾ ਪੁੱਤਰ। ਇਸ ਪੁੱਤਰ ਨੂੰ ਇਹ ਪੂਰਾ ਪਰਿਵਾਰ ਇੰਨਾ ਜ਼ਿਆਦਾ ਪਿਆਰ ਕਰਦਾ ਸੀ ਕਿ ਪਿਤਾ ਨੇ ਇਸ ਬੱਚੇ ਨੂੰ ਪਾਉਣ ਦੇ ਲਈ 10 ਸਾਲ ਜੋ ਕੁਝ ਕੀਤਾ, ਇੱਕ ਲੰਬੀ ਲੜਾਈ ਲੜੀ, ਉਸ ਦੇ ਬਾਰੇ ਚਰਚਾ ਕਰਾਂਗੇ। ਪਰ ਨਾਲ ਹੀ ਇਹ ਉਹੀ ਪੁੱਤ ਹੈ ਜਿਸ ਨੂੰ ਲੈ ਕੇ ਬਾਅਦ ਦੇ ਵਿੱਚ ਇਹੋ ਜਿਹੀਆਂ ਖਬਰਾਂ ਸਾਹਮਣੇ ਆਈਆਂ ਕਿ ਸਭ ਦਾ ਦਿਲ ਦਹਿਲ ਗਿਆ। ਇੱਕ ਘਰ ਜਿਸ ਦੇ ਵਿੱਚ ਜੈ ਸਿੰਘ, ਕੁਲਵੰਤ ਕੌਰ, ਉਸ ਦਾ ਪੁੱਤ ਹਰਮੀਤ ਸਿੰਘ ਅਤੇ ਧੀ ਹਰਜੀਤ ਕੌਰ, ਜੋ ਕਿ ਵਿਆਹੀ ਹੋਈ ਸੀ, ਪ੍ਰੈਗਨੈਂਟ ਹੋਣ ਕਰਕੇ ਉਹ ਆਪਣੇ ਪੇਕੇ ਘਰ ਦੇ ਵਿੱਚ ਆਈ ਸੀ ਅਤੇ ਨਾਲ ਹੀ ਉਹ ਆਪਣੇ ਦੋ ਬੱਚਿਆਂ ਨੂੰ ਵੀ ਲੈ ਕੇ ਆਈ ਸੀ, ਜਿਨ੍ਹਾਂ ਦੀ ਉਮਰ 3 ਸਾਲ ਅਤੇ 5 ਸਾਲ ਦੀ ਸੀ। 3 ਸਾਲ ਦੀ ਸੁਖਮਨੀ ਕੌਰ ਅਤੇ 5 ਸਾਲ ਦਾ ਕਮਲਜੀਤ। ਨਿੱਕੇ ਨਿੱਕੇ ਬੱਚੇ ਆਪਣੀ ਮਾਂ ਦੇ ਨਾਲ ਨਾਨਕੇ ਘਰ ਦੇ ਵਿੱਚ ਆਏ ਹੋਏ ਸੀ। ਦੀਵਾਲੀ ਦਾ ਇਹ ਦਿਨ ਸੀ, 24 ਅਕਤੂਬਰ ਦਾ ਸਮਾਂ। ਦੀਵਾਲੀ ਨੂੰ ਬੇਹੱਦ ਹੀ ਖੁਸ਼ੀ ਦੇ ਨਾਲ ਇਸ ਪਰਿਵਾਰ ਦੇ ਵੱਲੋਂ ਮਨਾਇਆ ਗਿਆ ਤੇ ਰਾਤ ਹੁੰਦੇ ਹੁੰਦੇ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਸੌਂ ਗਿਆ। ਘਰ ਦੇ ਵਿੱਚ ਇੱਕ ਵੀ ਇਹੋ ਜਿਹੀ ਗੱਲ ਨਹੀਂ ਹੋਈ ਜਿਸ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਹੁਣ ਜਿਹੜਾ ਕੁਝ ਘਟਣ ਵਾਲਾ ਹੈ, ਉਹ ਵੀ ਹੋ ਸਕਦਾ ਹੈ। ਜਦੋਂ ਇਹ ਸਾਰਾ ਪਰਿਵਾਰ ਸੌਂ ਗਿਆ ਤਾਂ ਉਸ ਤੋਂ ਬਾਅਦ ਇੱਕ ਮਾੜੀ ਘਟਨਾ ਵਾਪਰੀ ਹੈ ਅਤੇ ਜਦੋਂ ਸਵੇਰ ਹੁੰਦੀ ਹੈ ਤਾਂ ਘਰ ਦੀ ਬੈਲ ਵਜਾਈ ਜਾਂਦੀ ਹੈ। ਬੈਲਾਂ ਵਜਾਉਣ ਦੇ ਬਾਵਜੂਦ ਵੀ ਘਰ ਦਾ ਦਰਵਾਜ਼ਾ ਕੋਈ ਨਹੀਂ ਖੋਲ੍ਹਦਾ। ਇਹ ਬੈਲ ਵਜਾਉਣ ਵਾਲੀ ਘਰ ਦੇ ਵਿੱਚ ਕੰਮ ਕਰਨ ਆਉਂਦੀ ਹਰ ਰੋਜ਼ ਦੀ ਤਰ੍ਹਾਂ ਨੌਕਰਾਣੀ ਸੀ, ਜਿਸ ਦਾ ਨਾਮ ਰੱਜੀ ਸੀ। ਲਗਾਤਾਰ ਉਹ ਬੈਲਾਂ ਵਜਾਉਂਦੀ ਰਹੀ, ਪਰ ਜਦੋਂ ਕਿਸੇ ਨੇ ਘਰ ਦਾ ਦਰਵਾਜ਼ਾ ਨਾ ਖੋਲ੍ਹਿਆ ਤਾਂ ਜੈ ਸਿੰਘ ਦੇ ਗਵਾਂਢ ਦੇ ਵਿੱਚ ਹੀ ਉਹਨਾਂ ਦੇ ਵੱਡੇ ਭਰਾ ਦਾ ਘਰ ਸੀ, ਜਿਨ੍ਹਾਂ ਦਾ ਨਾਮ ਅਜੀਤ ਸਿੰਘ ਸੀ। ਚਾਚੇ ਤਾਇਆਂ ਦਾ ਘਰ ਸੀ, ਇਕੱਠੇ ਹੀ ਰਹਿੰਦੇ ਸੀਗੇ ਇਹ। ਤੇ ਹੁਣ ਜਦੋਂ ਜੈ ਸਿੰਘ ਦੇ ਘਰੋਂ ਕੋਈ ਬਾਹਰ ਨਾ ਆਇਆ, ਬੈਲ ਦਾ ਜਵਾਬ ਨਾ ਦਿੱਤਾ, ਤਾਂ ਉਹ ਗਵਾਂਢੀਆਂ ਦੇ ਘਰ ਚਲੀ ਗਈ, ਅਜੀਤ ਸਿੰਘ ਦੇ ਘਰ ਚਲੀ ਗਈ, ਇਹਨਾਂ ਦੇ ਤਾਇਆ ਜੀ ਸੀ ਜਿਹੜੇ, ਕਿ ਉਹ ਦਰਵਾਜ਼ਾ ਨਹੀਂ ਖੋਲ੍ਹ ਰਹੇ। ਇਸ ਮਗਰੋਂ ਉਹ ਦੱਸਦੇ ਨੇ ਕਿ ਉਹ ਦੀਵਾਲੀ ਦੀ ਰਾਤ ਇੱਥੇ ਹੀ ਸੀ, ਉਹਨਾਂ ਨੇ ਕਿਤੇ ਜਾਣ ਦਾ ਕੋਈ ਪਲਾਨ ਵੀ ਨਹੀਂ ਕੀਤਾ ਤੇ ਹੁਣ ਸਵੇਰੇ ਸਵੇਰੇ ਉਹ ਦਰਵਾਜ਼ਾ ਕਿਉਂ ਨਹੀਂ ਖੋਲ੍ਹ ਰਹੇ। ਇਸ ਦੇ ਚਲਦੇ ਹੋਏ ਉਹ ਘਰ ਦੇ ਮੁੰਡੇ ਹਰਮੀਤ ਸਿੰਘ ਨੂੰ ਫੋਨ ਲਗਾਉਂਦੇ ਨੇ। ਫੋਨ ਲਗਾਉਣ ਤੋਂ ਬਾਅਦ ਉਹ ਮੁੰਡਾ ਫੋਨ ਚੱਕ ਲੈਂਦਾ ਹੈ ਅਤੇ ਕਹਿੰਦਾ ਹੈ ਕਿ ਹਾਂ, ਤੁਸੀਂ ਆ ਜਾਓ, ਮੈਂ ਦਰਵਾਜ਼ਾ ਖੋਲ੍ਹ ਦੇਣਾ ਹੈ। ਜਿਵੇਂ ਹੀ ਕੰਮ ਕਰਨ ਵਾਲੀ ਇਹ ਨੌਕਰਾਣੀ ਰੱਜੀ ਉੱਥੇ ਪਹੁੰਚਦੀ ਹੈ, ਦਰਵਾਜ਼ਾ ਖੋਲ੍ਹਿਆ ਜਾਂਦਾ ਹੈ, ਅੰਦਰ ਉਹ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ। ਉਸ ਦੀਆਂ ਚੀਕਾਂ ਦੀ ਆਵਾਜ਼ ਸੁਣ ਕੇ ਆਂਢ ਗੁਆਂਢ ਦੇ ਲੋਕ ਇਕੱਠੇ ਹੋ ਜਾਂਦੇ ਨੇ ਅਤੇ ਆ ਕੇ ਦੇਖਦੇ ਨੇ ਕਿ ਹੋਇਆ ਕੀ। ਸਭ ਤੋਂ ਪਹਿਲਾਂ ਭੱਜੇ ਭੱਜੇ ਆਏ ਤਾਂ ਇਹ ਅਜੀਤ ਸਿੰਘ ਦੇ ਵੱਲੋਂ ਦੇਖਿਆ ਗਿਆ, ਉਹਨਾਂ ਦੇ ਪਰਿਵਾਰ ਦੇ ਵੱਲੋਂ ਦੇਖਿਆ ਗਿਆ ਕਿ ਘਰ ਦੇ ਵਿੱਚ ਖੂਨੋ ਖੂਨ ਹੋਇਆ ਪਿਆ ਹੈ, ਲਾਸ਼ਾਂ ਹੀ ਲਾਸ਼ਾਂ ਪਈਆਂ ਨੇ। ਇੱਕ ਕਮਰੇ ਦੇ ਵਿੱਚ ਜੈ ਸਿੰਘ ਅਤੇ ਉਸ ਦੀ ਪਤਨੀ ਕੁਲਵੰਤ ਕੌਰ ਦੀ ਲਾਸ਼ ਪਈ ਸੀ। ਦੂਸਰੇ ਕਮਰੇ ਦੇ ਵਿੱਚ ਹਰਜੀਤ ਕੌਰ ਅਤੇ ਉਸ ਦੀ 3 ਸਾਲ ਦੀ ਮਾਸੂਮ ਬੱਚੀ ਸੁਖਮਨੀ ਕੌਰ ਦੀ ਲਾਸ਼ ਪਈ ਸੀ। ਖੂਨ ਦੇ ਨਾਲ ਲਥਪਥ ਹੋਏ ਪਏ ਸੀ ਸਾਰੇ। ਪਰ ਹੁਣ ਸਵਾਲ ਇਹ ਸੀ ਪਰਿਵਾਰਕ ਮੈਂਬਰਾਂ ਦੇ ਅੱਗੇ ਕਿ 5 ਸਾਲ ਦਾ ਕਮਲਜੀਤ ਆਖਿਰਕਾਰ ਗਿਆ ਕਿੱਥੇ? ਇਹ ਵੀ ਲੱਗਿਆ ਕਿ ਸ਼ਾਇਦ ਉਸ ਨੂੰ ਕੋਈ ਚੱਕ ਕੇ ਲੈ ਗਿਆ, ਪਰ ਜਦੋਂ ਉਹਨਾਂ ਨੇ ਘਰ ਦੇ ਵਿੱਚ ਲੱਭਣਾ ਸ਼ੁਰੂ ਕੀਤਾ ਤਾਂ ਇੱਕ ਕੋਨੇ ਦੇ ਵਿੱਚ ਸਿਸਕੀਆਂ ਭਰ ਭਰ ਕੇ ਰੋ ਰਿਹਾ ਇਹ ਬੱਚਾ ਉਹਨਾਂ ਨੂੰ ਦਿਖ ਗਿਆ, ਜਿਸ ਨੂੰ ਗੋਦੀ ਚੱਕਿਆ ਗਿਆ ਤੇ ਪੁੱਛਣਾ ਚਾਹੁੰਦੇ ਸੀ ਉਹ ਕਿ ਇੱਥੇ ਹੋਇਆ ਕੀ। ਹੁਣ ਇਸ ਘਰ ਦੇ ਵਿੱਚ ਬੀਤੀ ਰਾਤ ਤੱਕ ਤਾਂ ਸਾਰੇ ਜਾਣੇ ਚੰਗੇ ਭਲੇ ਸੀ। ਇੱਕ ਮਾਂ ਆਪਣੇ ਦੋ ਬੱਚਿਆਂ ਦੇ ਨਾਲ ਸੀ ਅਤੇ ਉਹ ਪ੍ਰੈਗਨੈਂਟ ਵੀ ਸੀ।
ਮਾਪਿਓ ਜੈ ਸਿੰਘ ਅਤੇ ਕੁਲਵੰਤ ਕੌਰ ਸੀ। ਪੰਜ ਜਾਣੇ ਇਹ ਤੇ ਇੱਕ ਛੇਵਾਂ ਹਰਮੀਤ ਸਿੰਘ ਸੀ। ਹਰਮੀਤ ਸਿੰਘ ਇਸ ਸਮੇਂ ਜਿੰਦਾ ਹੈ ਅਤੇ ਕਮਲਜੀਤ 5 ਸਾਲ ਦਾ ਪੁੱਤ ਇਸ ਸਮੇਂ ਜਿੰਦਾ ਹੈ। ਹੁਣ ਇਹ ਦੋ ਜਾਣੇ ਹੀ ਨੇ ਜਿਹੜੇ ਕਿ ਜ਼ਿੰਦਾ ਬਚੇ ਨੇ, ਇਹੀ ਦੱਸ ਸਕਦੇ ਨੇ ਕਿ ਬੀਤੀ ਰਾਤ ਨੂੰ ਇੱਥੇ ਹੋਇਆ ਕੀ ਸੀ। ਉਸ ਮਾਸੂਮ ਬੱਚੇ ਨੂੰ ਪਾਣੀ ਪੂਣੀ ਪਿਲਾਇਆ ਗਿਆ, ਬਿਠਾਇਆ ਗਿਆ ਤੇ ਪੁੱਛਿਆ ਗਿਆ ਕਿ ਹੋਇਆ ਕੀ ਸੀ। ਉਹ ਇਹੀ ਗੱਲ ਆਖ ਰਿਹਾ ਸੀ ਕਿ ਮਾਮਾ ਜੀ, ਤੁਸੀਂ ਤਾਂ ਮੈਨੂੰ ਪਿਆਰ ਕਰਦੇ ਹੋ, ਮੈਨੂੰ ਕਿਉਂ ਮਾਰਨਾ ਚਾਹੁੰਦੇ ਹੋ? ਉਸ ਦੇ ਇਹ ਲਫ਼ਜ਼ ਸੁਣਨ ਤੋਂ ਬਾਅਦ ਪਤਾ ਲੱਗ ਗਿਆ ਕਿ ਹਰਮੀਤ ਸਿੰਘ ਦੇ ਵੱਲੋਂ ਹੀ ਕੁਝ ਨਾ ਕੁਝ ਗਲਤ ਕੀਤਾ ਗਿਆ ਹੈ। ਹਰਮੀਤ ਸਿੰਘ ਵੀ ਪਾਗਲਾਂ ਦੀ ਤਰ੍ਹਾਂ ਕੁਝ ਨਾ ਕੁਝ ਬੋਲੀ ਜਾ ਰਿਹਾ ਸੀ। ਦਰਅਸਲ ਉਹ ਜ਼ਾਹਿਰ ਤਾਂ ਇਹ ਕਰ ਰਿਹਾ ਸੀ ਕਿ ਮੈਨੂੰ ਪਤਾ ਨਹੀਂ ਇੱਥੇ ਕੀ ਹੋਇਆ, ਲੁੱਟ ਖੋਹ ਦੀ ਵਾਰਦਾਤ ਹੋਣੀ ਸੀ ਜਿਸ ਦੇ ਚਲਦੇ ਹੋਏ ਮੇਰੀ ਜਾਨ ਲਈ ਗਈ ਹੈ। ਹੁਣ ਇੱਕ ਵੱਡਾ ਸਵਾਲ ਇਹ ਸੀ ਕਿ ਇਹ 5 ਸਾਲ ਦਾ ਮਾਸੂਮ ਬੱਚਾ ਆਖਿਰਕਾਰ ਬਚਿਆ ਕਿਵੇਂ? 5 ਸਾਲ ਦਾ ਮਾਸੂਮ ਬੱਚਾ ਜਿਹਨੇ ਆਪਣੀ ਅੱਖਾਂ ਦੇ ਨਾਲ ਦੇਖਿਆ ਕਿ ਉਸਦੇ ਮਾਮੇ ਨੇ ਹੀ ਘਰ ਦੇ ਸਾਰੇ ਜੀਆਂ ਨੂੰ ਮਾਰਿਆ ਅਤੇ ਉਸ ਤੋਂ ਬਾਅਦ ਜਦੋਂ ਕਮਲਜੀਤ ਨੂੰ ਵੀ ਹਰਮੀਤ ਸਿੰਘ ਫੜ ਕੇ ਮਾਰਨ ਲੱਗਦਾ ਹੈ ਤਾਂ ਉਹ ਬੈੱਡ ਦੇ ਥੱਲੇ ਵੜ ਗਿਆ, ਇਹ ਕਹਿੰਦਾ ਹੋਇਆ ਕਿ ਮਾਮਾ ਜੀ, ਤੁਸੀਂ ਤਾਂ ਮੈਨੂੰ ਪਿਆਰ ਕਰਦੇ ਹੋ, ਮੈਨੂੰ ਕਿਉਂ ਮਾਰ ਰਹੇ ਹੋ? ਸ਼ਾਇਦ ਉਸਦੇ ਇਹ ਲਫ਼ਜ਼ਾਂ ਨੇ ਉਸ ਨੂੰ ਬਚਾ ਲਿਆ ਜਾਂ ਫਿਰ ਹਰਮੀਤ ਸਿੰਘ ਦੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਸੀ ਕਿ ਮੈਂ ਇਸ ਬੱਚੇ ਨੂੰ ਇਹ ਦੱਸ ਦਵਾਂਗਾ ਕਿ ਉਹ ਇਹ ਕਹਾਣੀ ਬਣਾਵੇ ਕਿ ਘਰ ਦੇ ਵਿੱਚ ਲੁੱਟ ਖੋਹ ਹੋਈ ਹੈ, ਜਿਸ ਦੇ ਚਲਦੇ ਕਿਸੇ ਹੋਰ ਦੇ ਵੱਲੋਂ ਸਾਰਿਆਂ ਨੂੰ ਮਾਰਿਆ ਗਿਆ, ਕਿਉਂਕਿ ਉਸਨੇ ਇਸ ਬੱਚੇ ਨੂੰ ਝੂਠੀ ਕਹਾਣੀ ਸੁਣਾਉਣ ਦੇ ਲਈ ਕਿਹਾ ਸੀ, ਪਰ ਉਹ ਬੱਚਾ ਹੈ, ਝੂਠ ਕਿਵੇਂ ਬੋਲ ਸਕਦਾ ਸੀ? ਉਹਨੇ ਸਾਰੀ ਗੱਲ ਸੱਚ-ਸੱਚ ਦੱਸ ਦਿੱਤੀ, ਪਰ ਉਸਨੇ ਆਪਣੀ ਅੱਖਾਂ ਦੇ ਸਾਹਮਣੇ ਦੇਖਿਆ ਕਿ ਉਸਦੇ ਮਾਮੇ ਹਰਮੀਤ ਸਿੰਘ ਨੇ ਉਸਦੀ ਪਿਆਰੀ ਮਾਂ ਹਰਜੀਤ ਕੌਰ ਨੂੰ, ਉਸਦੀ ਛੋਟੀ ਭੈਣ 3 ਸਾਲ ਦੀ ਸੁਖਮਨੀ ਕੌਰ ਨੂੰ ਆਪਣੇ ਹੱਥਾਂ ਦੇ ਨਾਲ ਮਾਰ ਦਿੱਤਾ ਸੀ। ਇੱਕ ਨਹੀਂ, ਦੋ ਨਹੀਂ, ਸਗੋਂ ਕਈ ਕਈ ਵਾਰ ਚਾਕੂਆਂ ਦੇ ਨਾਲ ਕੀਤੇ ਗਏ ਅਤੇ ਇਸ ਦਰਿੰਦੇ ਮੁੰਡੇ ਨੇ ਆਪਣੇ ਮਾਪਿਓ ਸਮੇਤ ਛੋਟੇ-ਛੋਟੇ ਭਾਣਜੇ ਭਾਣਜੀਆਂ ਦੀ ਵੀ ਜਾਨ ਲੈ ਲਈ, ਕਿਉਂਕਿ ਉਹ ਪ੍ਰੈਗਨੈਂਟ ਵੀ ਸੀ ਉਸ ਦੀ ਭੈਣ, ਉਸ ਬੱਚੇ ਦੀ ਵੀ ਜਾਨ ਇਸ ਨੇ ਲਈ ਅਤੇ ਸੁਖਮਨੀ ਕੌਰ ਦੀ ਵੀ। ਇਸ ਦੇ ਪਿੱਛੇ ਦਾ ਕਾਰਨ ਕੀ ਸੀ ਅਤੇ ਕਿਵੇਂ ਇਸ ਨੇ ਅੱਧੀ ਰਾਤ ਨੂੰ ਉੱਠ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ? ਕੀ ਕੁਝ ਇਸ ਘਰ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਹੋ ਰਿਹਾ ਸੀ ਜਿਸ ਦੇ ਕਾਰਨ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਾਣਦੇ ਹਾਂ।
ਹਰਮੀਤ ਸਿੰਘ ਜੀ ਨੇ ਆਪਣੇ ਹੀ ਪੂਰੇ ਪਰਿਵਾਰ ਨੂੰ ਬੇਰਹਿਮੀ ਦੇ ਨਾਲ ਖਤਮ ਕੀਤਾ। ਇਸ ਨੂੰ ਫਾਂਸੀ ਦੀ ਸਜ਼ਾ ਮਿਲ ਚੁੱਕੀ ਹੈ। ਇਸ ਪੂਰੀ ਘਟਨਾ ਨੂੰ ਅੰਜਾਮ ਦੇਣ ਦਾ ਕਾਰਨ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਦੱਸ ਦਈਏ ਕਿ ਹਰਮੀਤ ਸਿੰਘ ਜੋ ਕਿ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਹੀ ਘਰ ਦੇ ਵਿੱਚ ਰਹਿ ਰਿਹਾ ਸੀ, ਤਿਉਹਾਰ ਮਨਾਉਣ ਤੋਂ ਬਾਅਦ ਪੰਜ ਮੈਂਬਰਾਂ ਨੂੰ ਹਰਮੀਤ ਸਿੰਘ ਨੇ ਖਤਮ ਕੀਤਾ ਸੀ। ਸੋਮਵਾਰ ਨੂੰ ਅਦਾਲਤ ਨੇ ਹਰਮੀਤ ਨੂੰ ਦੋਸ਼ੀ ਕਰਾਰ ਦਿੱਤਾ ਸੀ। ਅਕਤੂਬਰ 2014 ਦੇ ਵਿੱਚ ਦੀਵਾਲੀ ਦੀ ਰਾਤ ਨੂੰ ਹਰਮੀਤ ਨੇ ਆਪਣੇ ਪਿਤਾ, ਸੌਤੇਲੀ ਮਾਂ, 9 ਮਹੀਨੇ ਦੀ ਗਰਭਵਤੀ ਭੈਣ, ਭਾਂਜੀ ਨੂੰ ਚਾਕੂ ਮਾਰ-ਮਾਰ ਕੇ ਮਾਰ ਦਿੱਤਾ ਸੀ ਅਤੇ ਉਸਦੇ ਗਰਭ ਦੇ ਵਿੱਚ ਪਲ ਰਿਹਾ ਬੱਚਾ ਵੀ ਇਸ ਦੇ ਚਲਦੇ ਹੋਏ ਖਤਮ ਹੋ ਗਿਆ ਸੀ।
ਇਸ ਮਾਮਲੇ ਦੇ ਵਿੱਚ ਜਦੋਂ ਦੁਪਹਿਰ 12 ਵਜੇ ਤੱਕ ਸਜ਼ਾ ਪਰ ਸੁਣਵਾਈ ਸ਼ੁਰੂ ਕੀਤੀ ਗਈ ਤਾਂ ਤਕਰੀਬਨ 1 ਘੰਟਾ ਚੱਲੀ ਸੁਣਵਾਈ ਦੇ ਵਿੱਚ ਇਹਨਾਂ ਦੇ ਪੱਖ ਦੇ ਵੱਲੋਂ ਜੋ ਵੀ ਦੱਸਿਆ ਗਿਆ ਸੀ ਕਿ 2008 ਦੇ ਵਿੱਚ ਬਿਹਾਰ, 1980 ਦੇ ਵਿੱਚ ਅਤੇ 83 ਦੇ ਵਿੱਚ ਪੰਜਾਬ ਤੋਂ ਸਾਹਮਣੇ ਆਏ ਅਜਿਹੇ ਹੀ ਸਾਰੇ ਮਾਮਲੇ ਸੁਪਰੀਮ ਕੋਰਟ ਦੇ ਵੱਲੋਂ ਸੁਣਾਈ ਗਈ ਫਾਂਸੀ ਦੀ ਸਜ਼ਾ ਦੀ ਦਲੀਲ ਪੇਸ਼ ਕੀਤੀ ਗਈ। ਇਸ ਪੂਰੇ ਮਾਮਲੇ ਨੂੰ ਲੈ ਕੇ ਹਰਮੀਤ ਨੇ ਜੋ ਖੁਲਾਸੇ ਕੀਤੇ ਕਿ ਸੰਪਤੀ ਦੇ ਚਲਦੇ ਹੋਏ, ਜਾਇਦਾਦ ਪੈਸੇ ਦੇ ਚਲਦੇ ਹੋਏ ਉਸਨੇ ਆਪਣੇ ਪਿਤਾ ਜੈ ਸਿੰਘ, ਸੌਤੇਲੀ ਮਾਂ ਕੁਲਵੰਤ ਕੌਰ, ਭੈਣ ਹਰਜੀਤ ਕੌਰ ਅਤੇ 3 ਸਾਲ ਦੀ ਭਾਂਜੀ ਸੁਖਮਣੀ ਨੂੰ ਮੌਤ ਦੇ ਘਾਟ ਉਤਾਰਿਆ ਸੀ। ਵਾਰਦਾਤ ਦਾ ਪਤਾ ਚੱਲਣ ਤੋਂ ਬਾਅਦ ਅਗਲੇ ਦਿਨ ਸਵੇਰੇ ਕਰੀਬ 10:30 ਵਜੇ ਨੌਕਰਾਣੀ ਦੇ ਵੱਲੋਂ ਹੀ ਘਰ ਦੇ ਵਿੱਚ ਆ ਕੇ ਜਦੋਂ ਦਰਵਾਜ਼ਾ ਖੜਕਾਇਆ ਗਿਆ, ਬੈਲ ਵਜਾਈ ਗਈ ਸੀ, ਤਾਂ ਉਸ ਸਮੇਂ ਇਸ ਪੂਰੀ ਘਟਨਾ ਦਾ ਖੁਲਾਸਾ ਹੋਇਆ ਸੀ। ਇਸ ਮਾਮਲੇ ਦੇ ਵਿੱਚ ਹਰਜੀਤ ਕੌਰ ਦੇ ਬੇਟੇ ਕਮਲ ਦੀ ਗਵਾਹੀ ਵੀ ਕਾਫੀ ਅਹਿਮ ਰਹੀ। ਉੱਥੇ ਹੀ ਇਹ ਘਟਨਾ ਦਾ ਇੱਕਮਾਤਰ ਉਹ ਚਸ਼ਮਦੀਦ ਵੀ ਹੈ। ਹਰਮੀਤ ਨੇ ਕਮਲ ਤੇ ਵੀ ਹਮਲਾ ਕੀਤਾ ਸੀ, ਪਰ ਉਹ ਬਚ ਗਿਆ ਸੀ। ਦੱਸ ਦਈਏ ਕਿ ਇਸ ਪੂਰੀ ਘਟਨਾ ਤੋਂ ਬਾਅਦ ਪਰਿਵਾਰਿਕ ਮੈਂਬਰ ਵੀ ਦੇ ਵਿੱਚ ਆਏ ਸੀ ਅਤੇ ਜਦੋਂ ਅਦਾਲਤ ਦੇ ਵਿੱਚ ਹਰਮੀਤ ਨੂੰ ਪੇਸ਼ ਕੀਤਾ ਗਿਆ ਤਾਂ ਇਸ ਦੇ ਉੱਪਰ ਹਮਲਾ ਤੱਕ ਕੀਤਾ ਗਿਆ ਸੀ, ਕਿਉਂਕਿ ਇਸ ਨੇ ਬੜੀ ਬੇਰਹਿਮੀ ਦੇ ਨਾਲ ਆਪਣੇ ਹੀ ਪਰਿਵਾਰਿਕ ਮੈਂਬਰਾਂ ਦੀ ਜਾਨ ਲਈ ਸੀ। ਇਹ ਵੀ ਪਤਾ ਲੱਗਿਆ ਕਿ ਆਪਣੇ ਪੰਜ ਪਰਿਵਾਰਕ ਮੈਂਬਰਾਂ ਨੂੰ ਮਾਰਨ ਦੇ ਲਈ ਚਾਕੂ ਦੇ 85 ਵਾਰ ਕੀਤੇ ਗਏ ਸੀ। ਜਾਂਚ ਦੇ ਵਿੱਚ ਪਤਾ ਲੱਗਿਆ ਕਿ ਹਰਮੀਤ ਦੇ ਪਿਤਾ ਦੇ ਦੋ ਵਿਆਹ ਹੋਏ ਸੀ ਅਤੇ ਉਸ ਨੂੰ ਸ਼ੱਕ ਸੀ ਕਿ ਇਹ ਸਾਰਾ ਪੈਸਾ ਪਿਤਾ ਸੌਤੇਲੀ ਭੈਣ ਦੇ ਨਾਮ ਕਰ ਦੇਣਗੇ। ਉਸ ਦੀ ਸੌਤੇਲੀ ਭੈਣ ਇੱਕ ਹਫ਼ਤਾ ਪਹਿਲਾਂ ਹੀ ਡਿਲੀਵਰੀ ਦੇ ਚਲਦੇ ਹੋਏ ਆਪਣੇ ਮਾਇਕੇ ਦੇ ਵਿੱਚ ਆਈ ਸੀ। ਦਰਅਸਲ 25 ਅਕਤੂਬਰ ਨੂੰ ਇਸ ਕੁੜੀ ਦੀ ਸਾਲਗਿਰਾ ਹੁੰਦੀ ਸੀ ਅਤੇ ਇਹ ਚਾਹੁੰਦੀ ਸੀ ਕਿ ਕਿਉਂ ਨਾ ਉਸੇ ਦਿਨ ਹੀ ਬੱਚੇ ਦੀ ਡਿਲੀਵਰੀ ਕਰਵਾਈ ਜਾਵੇ। ਹਾਲਾਂਕਿ ਡਾਕਟਰ ਨੇ ਇਹਨਾਂ ਨੂੰ 24 ਤਰੀਕ ਦਿੱਤੀ ਸੀ, ਪਰ ਉਸਨੇ ਇੱਕ ਦਿਨ ਡਿਲੇ ਕਰ ਦਿੱਤਾ ਤਾਂ ਕਿ ਇਹ ਦੋਵੇਂ ਖੁਸ਼ੀਆਂ ਉਹ ਇੱਕੋ ਦਿਨ ਮਨਾ ਸਕੇ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਸਦੇ ਇਸ ਛੋਟੇ ਜਿਹੇ ਫੈਸਲੇ ਦੇ ਨਾਲ ਕਿੰਨਾ ਕੁਝ ਖਰਾਬ ਹੋ ਗਿਆ। ਜੇਕਰ ਉਹ ਉਸ ਦਿਨ ਹਸਪਤਾਲ ਚਲੀ ਜਾਂਦੀ ਤਾਂ ਉਸ ਦੀ ਜਾਨ ਬਚ ਸਕਦੀ ਸੀ, ਗਰਭ ਦੇ ਵਿੱਚ ਪਲ ਰਹੇ ਬੱਚੇ ਦੀ ਜਾਨ ਬਚ ਸਕਦੀ ਸੀ। ਤਾਂ ਖੈਰ, ਜਦੋਂ ਦੀਵਾਲੀ ਦੀ ਰਾਤ ਆਈ ਤਾਂ ਹਰਮੀਤ ਨੇ ਇਸੇ ਰਾਤ ਦਾ ਫਾਇਦਾ ਚੱਕਦੇ ਹੋਏ ਆਪਣੇ ਹੀ ਪੰਜ ਪਰਿਵਾਰਿਕ ਮੈਂਬਰਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਖਤਮ ਕਰ ਦਿੱਤਾ। ਇਸ ਦੇ ਵਿੱਚ ਮੁੱਖ ਗਵਾਹ 5 ਸਾਲ ਦਾ ਕਮਲਜੀਤ ਬਚ ਗਿਆ ਸੀ। ਹਰਮੀਤ ਨੇ ਸਾਰੀ ਘਟਨਾ ਨੂੰ ਚੋਰੀ ਦੀ ਘਟਨਾ ਦਿਖਾਉਣ ਵਾਸਤੇ ਆਪਣਾ ਹੱਥ ਤੱਕ ਕੱਟਿਆ ਸੀ, ਪਰ 24 ਅਕਤੂਬਰ ਨੂੰ ਪੁਲਿਸ ਨੇ ਉਸ ਦੇ ਵਿਰੁੱਧ ਇਹ ਸਾਰਾ ਹੱਤਿਆ ਦਾ ਕੇਸ ਦਰਜ ਕੀਤਾ ਸੀ ਅਤੇ ਇਹਦੇ ਵਿੱਚ ਕਈ ਧਾਰਾਵਾਂ ਨੂੰ ਜੋੜਿਆ ਗਿਆ ਸੀ।